ਸਕਿੰਟਾਂ।
ਇਹ ਜੀ ਵੈਸੇ ਇਨਵੈਸਟੀਗੇਸ਼ਨ ਦਾ ਮੈਟਰ ਹੈ, ਬਟ ਇਹਨਾਂ ਨੇ ਕੋਈ ਵੱਡੀ ਵਾਰਦਾਤ ਕਰਨੀ ਸੀ ਜੀ। ਕੁਝ ਹੋਰ ਵੀ ਬੰਦੇ ਇਹਦੇ ਨਾਲ ਹੋ ਸਕਦੇ ਨੇ। ਇਹਨਾਂ ਨੇ ਮਿਲ ਕੇ ਕਿਸੇ ਦੀ ਕਿਡਨੈਪਿੰਗ ਲਾਈਕ ਇਹੋ ਜਿਹਾ ਕੁਝ ਕਰਨਾ ਸੀ। ਪੁਆਇੰਟ ਥ੍ਰੀ ਟੂ ਤੇ ਪੁਆਇੰਟ ਥ੍ਰੀ ਏਟ ਦੇ ਦੋ ਵੈਪਨ ਸ਼ਾਮਿਲ ਨੇ ਤੇ ਤਕਰੀਬਨ ਹੰਡਰਡ ਕਾਰਟ੍ਰਿਜਸ ਮਿਲੇ, ਜਿਹਦੇ ਵਿੱਚ ਪੁਆਇੰਟ ਥ੍ਰੀ ਏਟ ਦੇ, ਪੁਆਇੰਟ ਥ੍ਰੀ ਜ਼ੀਰੋ ਦੇ, ਅ, ਚਾਰ ਸੌ ਪਚਵੰਜਾ ਬੋਰ ਦੇ ਤੇ ਪੁਆਇੰਟ ਥ੍ਰੀ ਟੂ ਦੇ ਕਾਰਟ੍ਰਿਜਸ ਸ਼ਾਮਿਲ ਨੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਹੁਣ ਕਾਊਂਟਰ ਇੰਟੈਲੀਜੈਂਸ ਵੀ ਸਰਗਰਮ ਹੋ ਗਈ ਆ ਤੇ ਉਸ ਨੇ ਆਪਣੀ ਸਰਗਰਮੀ ਵਧਾ ਦਿੱਤੀ ਆ। ਇਸੇ ਸਰਗਰਮੀਆਂ ਦੇ ਤਹਿਤ ਅੱਜ Faridkot ਜ਼ਿਲ੍ਹੇ ਦੇ ਪਿੰਡ ਸੰਧਵਾਂ ਤੋਂ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ, ਜਿਸ ਦੇ ਕੋਲੋਂ ਦੋ ਪਿਸਤੌਲ ਤੇ ਸੌ ਕਾਰਤੂਸ ਬਰਾਮਦ ਹੋਏ ਆ। ਕਾਊਂਟਰ ਇੰਟੈਲੀਜੈਂਸ Faridkot ਯੂਨਿਟ ਤੋਂ ਇੰਸਪੈਕਟਰ ਸਤੀਸ਼ ਕੁਮਾਰ ਨੇ ਦੱਸਿਆ ਕਿ ਸੰਧਵਾਂ ਤੋਂ ਗ੍ਰਿਫਤਾਰ ਕੀਤਾ ਗਿਆ ਇਹ ਨੌਜਵਾਨ, ਇਸ ਦਾ ਨਾਮ ਹੈਰੀ ਆ ਤੇ ਇਹ ਜਲੰਧਰ ਜ਼ਿਲ੍ਹੇ ਨਾਲ ਸੰਬੰਧਿਤ ਆ ਤੇ ਪਿਛਲੇ ਕਾਫੀ ਅਰਸੇ ਤੋਂ ਕਿਰਾਏ ਤੇ ਕਮਰਾ ਲੈ ਕੇ ਸੰਧਵਾਂ ਪਿੰਡ ਦੇ ਵਿੱਚ ਰਹਿ ਰਿਹਾ ਸੀ। ਉਹਨਾਂ ਦੱਸਿਆ ਕਿ ਜਿਹੜੀ ਮੁੱਢਲੀ ਪੁੱਛਗਿੱਛ ਆ, ਉਸ ਤੋਂ ਪਤਾ ਲੱਗਾ ਕਿ ਇਸ ਨੇ Faridkot ਦੇ ਵਿੱਚ ਕਿਸੇ ਵੱਡੇ ਅਮੀਰ ਵਿਅਕਤੀ ਨੂੰ ਅਗਵਾ ਕਰਨਾ ਸੀ ਤੇ ਉਸ ਤੋਂ ਫਿਰੌਤੀ ਵਸੂਲਣੀ ਸੀ। ਉਹਨਾਂ ਦੱਸਿਆ ਕਿ ਇਸ ਦਾ ਪਿਛੋਕੜ ਵੀ ਕਾਫੀ ਫਿਰੌਤੀਆਂ ਵਾਲਾ ਲੱਗਦਾ, ਜਿਸ ਦੀ ਪੜਤਾਲ ਕੀਤੀ ਜਾ ਰਹੀ ਹੈ। ਉਹਨਾਂ ਇਹ ਵੀ ਦੱਸਿਆ ਕਿ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਹੁਣ ਦੋ ਦਿਨ ਦਾ ਰਿਮਾਂਡ ਹਾਸਲ ਕਰ ਲਿਆ ਗਿਆ ਤੇ ਇਹਨਾਂ ਦੋ ਦਿਨਾਂ ਦੌਰਾਨ ਇਹ ਕਾਰਤੂਸ ਕਿੱਥੋਂ ਆਏ, ਪਿਸਤੌਲਾਂ ਕਿੱਥੋਂ ਆਈਆਂ, ਅੱਗੇ ਇਸਨੇ ਕਿੱਥੇ ਸਪਲਾਈ ਕਰਨੀਆਂ ਸੀ, ਕਿਹੜੀਆਂ-ਕਿਹੜੀਆਂ ਵਾਰਦਾਤਾਂ ਹੋਰ ਕਰ ਚੁੱਕਿਆ, ਕਿਹੜੀਆਂ ਹੁਣ ਕਰਨ ਦੀ ਸੋਚ ਰਿਹਾ ਸੀ ਜਾਂ ਕਿਹੜੀ ਕਰਨ ਦੀ ਤਾਕ ਵਿੱਚ ਸੀ ਤੇ ਉਹ ਵਾਰਦਾਤ ਨਹੀਂ ਹੋ ਸਕੀ। ਇਹ ਸਾਰੀ ਪੁੱਛਗਿੱਛ ਦੋ ਦਿਨਾਂ ਦੇ ਦੌਰਾਨ ਕੀਤੀ ਜਾਊਗੀ ਤੇ ਲੱਗਦਾ ਹੈ, ਸੰਭਾਵਨਾ ਹੈ ਕਿ ਇਹਨਾਂ ਦੇ ਵਿੱਚ ਕਈ ਵੱਡੇ ਖੁਲਾਸੇ ਹੋ ਸਕਦੇ ਆ।
ਸਾਡੇ ਕੋਲ ਜੀ ਇਨਫੋਰਮੇਸ਼ਨ ਆਈ ਸੀ ਵੀ ਇੱਥੇ ਸੰਧਵਾਂ ਪਿੰਡ ਵਿਖੇ ਕੋਈ ਅ, ਜਲੰਧਰ ਤੋਂ ਬੰਦਾ ਆ ਕੇ ਰਹਿ ਰਿਹਾ ਜੋ ਸ਼ੱਕੀ ਹੈ, ਜਿਸ ਕੋਲ ਭਾਰੀ ਅਸਲਾ ਤੇ ਐਮੂਨੀਸ਼ਨ ਹੈ। ਤੇ ਉਸ ਤੇ ਵਰਕ ਕਰਦੇ ਆਪਣੀ ਟੀਮ ਉੱਥੇ ਗਈ ਤੇ ਉਹਨਾਂ ਨੂੰ ਦੋ ਅਸਲੇ ਮਿਲੇ ਜੀ, ਜਿਹਦੇ ਵਿੱਚ ਪੁਆਇੰਟ ਥ੍ਰੀ ਟੂ ਤੇ ਪੁਆਇੰਟ ਥ੍ਰੀ ਏਟ ਦੇ ਦੋ ਵੈਪਨ ਸ਼ਾਮਿਲ ਨੇ ਤੇ ਤਕਰੀਬਨ ਹੰਡਰਡ ਕਾਰਟ੍ਰਿਜਸ ਮਿਲੇ, ਜਿਹਦੇ ਵਿੱਚ ਪੁਆਇੰਟ ਥ੍ਰੀ ਏਟ ਦੇ, ਪੁਆਇੰਟ ਥ੍ਰੀ ਜ਼ੀਰੋ ਦੇ, ਅ, ਚਾਰ ਸੌ ਪਚਵੰਜਾ ਬੋਰ ਦੇ ਤੇ ਪੁਆਇੰਟ ਥ੍ਰੀ ਟੂ ਦੇ ਕਾਰਟ੍ਰਿਜਸ ਸ਼ਾਮਿਲ ਨੇ।
ਕਿਸ ਨੂੰ ਕਦੋਂ ਸ਼ਨਾਖਤ ਹੋਈ ਹੈ ਕਿ ਨਾ ਵਜੋਂ?
ਇਹ ਜਿਹੜਾ ਮੁੰਡਾ ਹੈ ਜੀ, ਇਹਦਾ ਨਾਮ ਹਨੀ ਕੁਮਾਰ ਹੈ। ਇਹ ਜਲੰਧਰ ਦਾ ਬੇਸਿਕਲੀ ਰਹਿਣ ਵਾਲਾ ਸੀ, ਇੱਥੇ ਕਿਰਾਏ ਤੇ ਰਹਿ ਰਿਹਾ ਸੀ ਆ ਕੇ।
ਸੰਧਵਾਂ ਪਿੰਡ ਚ ਆ ਕੇ
ਸੰਧਵਾਂ ਸੰਧਵਾਂ ਪਿੰਡ ਚ ਆ ਕੇ ਰਹਿ ਰਿਹਾ ਸੀ।
ਮੁੱਢਲੀ ਪੁੱਛਗਿੱਛ ਸਾਹਮਣੇ ਆਇਆ ਵੀ ਕੀ ਕਰਨਾ ਚਾਹੁੰਦੇ ਸੀ ਇੱਥੇ ਹਥਿਆਰਾਂ ਨਾਲ?
ਇਹ ਜੀ ਵੈਸੇ ਇਨਵੈਸਟੀਗੇਸ਼ਨ ਦਾ ਮੈਟਰ ਹੈ, ਬਟ ਇਹਨਾਂ ਨੇ ਕੋਈ ਵੱਡੀ ਵਾਰਦਾਤ ਕਰਨੀ ਸੀ ਜੀ। ਕੁਝ ਹੋਰ ਵੀ ਬੰਦੇ ਇਹਦੇ ਨਾਲ ਹੋ ਸਕਦੇ ਨੇ। ਇਹਨਾਂ ਨੇ ਮਿਲ ਕੇ ਕਿਸੇ ਦੀ ਕਿਡਨੈਪਿੰਗ ਲਾਈਕ ਇਹੋ ਜਿਹਾ ਕੁਝ ਕਰਨਾ ਸੀ।
ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ ਹੈ?
ਦੋ ਨਾ ਦੋ ਦਿਨਾਂ ਦਾ ਰਿਮਾਂਡ ਮਿਲਿਆ ਜੀ ਇਹਨਾਂ ਦਾ।
ਕੋਈ ਹੋਰ ਵੀ ਇਹਦੇ ਨਾਲ ਸ਼ਾਮਲ ਹੋ ਸਕਦੇ ਬੰਦੇ?
ਅ, ਬਿਲਕੁਲ ਜੀ, ਇਨਵੈਸਟੀਗੇਸ਼ਨ ਕਰ ਰਹੇ ਹਾਂ ਆਪਾਂ, ਪਤਾ ਲੱਗੂਗਾ ਜੀ। ਹਾਂਜੀ, ਇਹ ਬੰਦੇ ਆ ਜਿਹੜੇ ਇਹਨਾਂ ਨੂੰ ਆਪਾਂ ਕੱਲ੍ਹ ਅਰੈਸਟ ਕੀਤਾ ਸੀ ਜੀ ਦੋ ਤਰੀਕ ਨੂੰ, ਤੇ ਇਹਨਾਂ ਨੂੰ ਅੱਜ ਪੇਸ਼ ਕਰਕੇ ਤੇ ਇਹਨਾਂ ਦਾ ਦੋ ਦਿਨਾਂ ਦਾ ਰਿਮਾਂਡ ਮਿਲਿਆ। ਤੇ ਇਹ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਸੀ ਤੇ ਇਹਨਾਂ ਦਾ ਵੱਡੇ ਕਿਸੇ ਗੈਂਗ ਨਾਲ ਵੀ ਇਹਨਾਂ ਦੇ ਜੁੜੇ ਹੋ ਸਕਦੇ ਹੈ। ਉਹ ਇਨਵੈਸਟੀਗੇਸ਼ਨ 'ਚ ਡਿਸਕਲੋਜ਼ ਹੋਊਗਾ।
ਵਾਰਦਾਤ Faridkot ਦੇ ਕਿਸੇ ਵਿਅਕਤੀ ਨਾਲ ਸੀ?
ਇਹ ਜੀ ਇਨਵੈਸਟੀਗੇਸ਼ਨ 'ਚ ਡਿਸਕਲੋਜ਼ ਹੋਊਗਾ। ਆਪਾਂ ਸਵਾਰ ਕੇ ਇਹਦੀ ਇਨਵੈਸਟੀਗੇਸ਼ਨ ਕਰਾਂਗੇ, ਫਿਰ ਪਤਾ ਲੱਗੂਗਾ ਵੀ ਹਨਾ ਕੀ ਕਰਨਾ ਚਾਹੁੰਦੇ ਆ।
ਵੈਸੇ ਹੈ Faridkot 'ਚ ਕਰਨ ਦਾ ਸੀ ਇਹਦਾ ਇਰਾਦਾ ਮੁੱਢਲੀ ਕੋਸ਼ਿਸ਼?
ਇਹਦੀ ਮੁੱਢਲੀ ਪੁੱਛਗਿੱਛ 'ਚ ਡਿਪੈਂਡ ਕਰਦਾ ਹੈ, ਜੇ ਇਹਨੂੰ ਕਿਤੇ ਬਾਹਰ ਲਿਜਾਣਾ ਪਿਆ, ਜੇ ਇਨਵੈਸਟੀਗੇਸ਼ਨ 'ਚ ਕੁਝ ਵੀ ਖੁਲਾਸਾ ਹੋਇਆ, ਕਿਤੇ ਵੀ ਜਾਣਾ ਪਿਆ ਤੇ ਜਾਵਾਂਗੇ ਜੀ, ਜੇ ਜੋ ਕੋਈ ਰਿਕਵਰੀ ਹੁੰਦੀ ਹੋਈ ਤਾਂ ਕਰਾਂਗੇ ਜੀ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਇਹ ਜੀ।